Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਛੁੱਟੀਆਂ ਦੇ ਵਿੱਚ ਜੋ ਕੰਮ ਕਰਨਾ ਤੁਸੀਂ ਕਲਾਸ ਪਲੱਸ 1 ਦਾ ਰਹਿਣ ਵਾਲਾ ਹੈ। ਆਪਣਾ ਸਬਜੈਕਟ ਪੰਜਾਬੀ ਹੋਵੇਗਾ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਵੀਡੀਓਜ਼ ਤੇ ਕੰਟੈਂਟ ਪਸੰਦ ਆ ਰਿਹਾ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਗਰ ਚੈਨਲ ਤੇ ਨਵੇਂ ਹੋ, ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਕਲਾਸ ਪਲੱਸ 1 ਦਾ ਸਬਜੈਕਟ ਪੰਜਾਬੀ ਹੈ, ਉਸ ਦਾ ਜੋ ਕਿ ਤੁਹਾਡਾ ਛੁੱਟੀਆਂ ਦਾ ਕੰਮ ਹੈਗਾ। ਅੱਜ ਆਪਾਂ ਉਸ ਨੂੰ ਸੋਲਵ ਕਰਾਂਗੇ। ਤਾਂ ਨੰਬਰ 1 ਤੇ ਹੈਗਾ ਆਪਣਾ, ਕੋਈ ਚਾਰ ਲੋਕ ਗੀਤ ਸੁਹਾਗ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਣ। ਇਹ ਸੁਹਾਗ ਤੁਸੀਂ ਆਪਣੀ ਮਾਤਾ, ਨਾਨੀ, ਦਾਦੀ ਤੋਂ ਸੁਣ ਕੇ ਵੀ ਲਿਖ ਸਕਦੇ ਹੋ। ਤਾਂ ਜੋ ਕਿ ਤੁਹਾਡੇ ਪਾਠ ਪੁਸਤਕ ਦੇ ਵਿੱਚ ਸੁਹਾਗ ਹੈਗੇ, ਉਹਦੇ ਨਾਲ ਰਿਲੇਟਡ ਤੁਸੀਂ ਸੁਹਾਗ ਮਤਲਬ ਲਿਖਣੇ ਆ, ਪਰ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਣ। ਜਿਹੜੇ ਤੁਸੀਂ ਲਿਖੋਗੇ, ਉਹ ਤੁਸੀਂ ਕਿਸੇ ਤੋਂ ਪੁੱਛ ਕੇ, ਸੁਣ ਕੇ ਵੀ ਲਿਖ ਸਕਦੇ ਹੋਗੇ ਜਾਂ ਫਿਰ ਤੁਸੀਂ ਗੂਗਲ ਤੋਂ ਡਾਊਨਲੋਡ ਵੀ ਕਰ ਸਕਦੇ ਹੋਗੇ। ਇਹ ਸ਼ਰਤ ਹੈ ਕਿ ਤੁਹਾਡੀ ਜੋ ਕਿ ਹੋਮਵਰਕ ਹੈ, ਉਸ ਵਿੱਚ ਤੁਹਾਡਾ ਜੋ ਬੁੱਕ ਨਾਲ ਰਿਲੇਟਡ ਕੰਟੈਂਟ ਨਾ ਹੋਵੇ। ਤਾਂ ਇਸ ਦੇ ਲਈ ਮੈਂ ਤੁਹਾਡੀ ਹੈਲਪ ਕਰ ਦਿੰਦੀ ਹਾਂ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਡਿਫਰੈਂਟ ਤਰੀਕੇ ਨਾਲ ਜੋ ਕਿ ਸੁਹਾਗ ਲਿਖ ਸਕਦੇ ਹੋ ਆਪਣੇ ਹੋਮਵਰਕ ਦੇ ਵਿੱਚ। ਹਾਂਜੀ, ਤਾਂ ਇਹ ਨੇ ਸੁਹਾਗ ਜੋ ਕਿ ਕੁੜੀ ਦੇ ਵਿਆਹ ਵਿੱਚ ਗਾਏ ਜਾਂਦੇ ਨੇ। ਤਾਂ ਇਹਨਾਂ ਨੂੰ ਤੁਸੀਂ ਕੀ ਆਪਣੀ ਪਾਠ ਪੁਸਤਕ ਤੋਂ ਇਲਾਵਾ ਤੁਸੀਂ ਹੋਰ ਕਿਤੋਂ ਵੀ ਲੈ ਕੇ ਲਿਖ ਸਕਦੇ ਹੋਗੇ। ਇਹੀ ਤੁਹਾਡਾ ਜੋ ਕਿ ਹੌਲੀਡੇ ਹੋਮਵਰਕ ਹੈ ਕਲਾਸ ਪਲੱਸ 1 ਦਾ। ਇਹ ਤੁਸੀਂ ਆਪਣੀ ਮੰਮੀ, ਦਾਦੀ ਤੋਂ ਜਾਂ ਕਿਸੇ ਵੀ ਅਦਰ ਪਰਸਨ ਤੋਂ ਸੁਣ ਸਕਦੇ ਹੋ ਜਾਂ ਗੂਗਲ ਤੋਂ ਸੁਣ ਕੇ ਤੁਸੀਂ ਆਪਣੀ ਨੋਟਬੁੱਕ ਦੇ ਵਿੱਚ ਰਾਈਟ ਕਰ ਸਕਦੇ ਹੋਗੇ। ਜੇ ਚਾਹੋ ਤਾਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇੱਥੋਂ ਵੀ ਜੋ ਕਿ ਸੁਹਾਗ ਲਿਖ ਸਕਦੇ ਹੋਗੇ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਰਾਜਾ ਤੇ ਪੁੱਛਦਾ ਰਾਣੀਏ, ਇਹ ਸਾਰੇ ਸੁਹਾਗ ਨੇ ਜੋ ਕਿ ਕੁੜੀ ਦੇ ਵਿਆਹ ਦੇ ਵਿੱਚ ਗਾਏ ਜਾਂਦੇ ਨੇ। ਦੇਵੀ ਵੇ ਬਾਬਲਾ ਉਸ ਘਰੇ। ਤੁਸੀਂ ਚਾਹੋ ਤਾਂ ਇੱਥੋਂ ਰਾਈਟ ਡਾਊਨ ਕਰ ਸਕਦੇ ਹੋਗੇ ਵੀਡੀਓ ਨੂੰ ਪੌਜ਼ ਕਰਕੇ। ਬਾਬਲਾ ਵਿਦਾ ਕਰੇਂਦੀਆਂ। ਤਾਂ ਤੁਸੀਂ ਸਿਰਫ ਚਾਰ ਸੁਹਾਗ ਲਿਖਣੇ ਹੈਗੇ, ਜੋ ਕਿ ਤੁਹਾਡਾ ਹੌਲੀਡੇ ਹੋਮਵਰਕ ਹੈ। ਮਹਿਲੀਂ ਚੜ੍ਹ ਵੇਖ ਬਾਬਲਾ, ਇਹ ਸਾਰੇ ਸੁਹਾਗ ਨੇ ਜੋ ਕਿ ਤੁਸੀਂ ਆਪਣੀ ਛੁੱਟੀਆਂ ਦੇ ਦੌਰਾਨ ਕੰਮ ਕਰਨਾ ਗਾ।
ਨੈਕਸਟ ਚੱਲਦੇ ਹਾਂ। ਨੈਕਸਟ ਨੰਬਰ 2 ਤੇ ਹੈ, ਲਗਭਗ 20 ਬੁਝਾਰਤਾਂ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚ ਨਾ ਹੋਣ। ਤਾਂ ਤੁਸੀਂ ਜਿਵੇਂ ਪਹਿਲਾਂ ਸੁਹਾਗ ਬਾਰੇ ਗੱਲ ਕੀਤੀ ਸੀ ਆਪਾਂ ਵੀ ਜੋ ਤੁਹਾਡੀ ਪਾਠ ਪੁਸਤਕ ਦੇ ਨਾਲ ਰਿਲੇਟਡ ਨਾ ਹੋਣ, ਤਾਂ ਉਸੇ ਤਰ੍ਹਾਂ ਹੀ ਜੋ ਤੁਸੀਂ ਬੁਝਾਰਤਾਂ ਲਿਖਣੀਆਂ ਉਹ ਵੀ ਤੁਹਾਡੀ ਪਾਠ ਪੁਸਤਕ ਦੇ ਨਾਲ ਰਿਲੇਟਡ ਨਾ ਹੋਣ। ਤੁਸੀਂ ਆਪਣੀ ਇਮੈਜੀਨੇਸ਼ਨ ਜਾਂ ਕਿਸੇ ਤੋਂ ਪੁੱਛ ਕੇ ਜਾਂ ਫਿਰ ਗੂਗਲ ਤੋਂ ਸਰਚ ਕਰਕੇ ਲਿਖ ਸਕਦੇ ਹੋਗੇ। 20 ਬੁਝਾਰਤਾਂ ਹੋਣੀਆਂ ਚਾਹੀਦੀਆਂ ਨੇ। ਤਾਂ ਇਹ ਨੇ ਆਪਣੀਆਂ ਬੁਝਾਰਤਾਂ: ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਗੋਰਾ, ਜਿਵੇਂ ਨਾਰੀਅਲ, ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ ਉੱਤੇ ਬੈਠਦਾ ਗੁਦਗੁਦਾ ਪਠਾਨ, ਚੁੱਲ੍ਹਾ ਤਵਾ ਤੇ ਰੋਟੀ, ਤੂੰ ਚੱਲ ਮੈਂ ਆਇਆ, ਦਰਵਾਜ਼ਾ। ਇਹ ਸਾਰੀਆਂ ਜੋ ਬੁਝਾਰਤਾਂ ਨੇ, ਇਹ ਤੁਸੀਂ ਕੀ ਆ ਇੱਥੋਂ ਰਾਈਟ ਔਨ ਕਰ ਸਕਦੇ ਹੋਗੇ। ਇਹ ਤੁਹਾਡੀ ਜੋ ਕਿ ਪਾਠ ਪੁਸਤਕ ਦੇ ਨਾਲ ਰਿਲੇਟਡ ਨਹੀਂ ਹੈਗਾ, ਤਾਂ ਇਹ ਤੁਸੀਂ ਇੱਥੋਂ ਰਾਈਟ ਔਨ ਕਰ ਸਕਦੇ ਹੋਗੇ। ਇਹ ਤੁਹਾਡੀਆਂ ਹੋਰ ਨੇ ਜੋ ਕਿ ਤੁਸੀਂ 20 ਲਿਖਣੀਆਂ ਤੇ ਤੁਸੀਂ ਇੱਥੋਂ ਲਿਖ ਸਕਦੇ ਹੋਗੇ। ਇਹ ਕੁਛ ਜ਼ਿਆਦਾ ਹੀ ਨੇ, ਜਿਹੜੀਆਂ ਵੀ ਤੁਹਾਨੂੰ ਪਸੰਦ ਆ ਰਹੀਆਂ ਨੇ ਇਹਦੇ ਵਿੱਚੋਂ ਉਹ ਤੁਸੀਂ ਚੂਜ਼ ਕਰਕੇ ਲਿਖ ਸਕਦੇ ਹੋਗੇ ਆਪਣੀ ਨੋਟਬੁੱਕ ਦੇ ਵਿੱਚ। ਨੈਕਸਟ ਨੰਬਰ 3 ਤੇ ਆ ਗਿਆ, ਕੋਈ ਕਥਾ ਕਹਾਣੀ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚ ਨਾ ਹੋਵੇ, ਜਿਵੇਂ ਕਿ ਸਰਬਨ ਪੁੱਤ, ਰੂਪ ਬਸੰਤ, ਭਰਥਰੀ, ਹਰੀ ਆਦਿ। ਇਹਨਾਂ ਤਿੰਨਾਂ ਕਹਾਣੀਆਂ ਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਕਹਾਣੀ ਲਿਖ ਸਕਦੇ ਹੋਗੇ। ਤਾਂ ਦੇਖਦੇ ਹਾਂ ਕਿ ਤੁਸੀਂ ਇਹਦੇ ਵਿੱਚੋਂ ਕਿਹੜੀ ਕਹਾਣੀ ਲਿਖੋਗੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਹਾਂਜੀ, ਤਾਂ ਇਹ ਸਰਬਨ ਪੁੱਤ ਕਹਾਣੀ ਆ, ਤੁਸੀਂ ਇਹ ਕਹਾਣੀ ਇੱਥੋਂ ਦੇਖ ਕੇ ਲਿਖ ਸਕਦੇ ਹੋਗੇ। ਬਿਲਕੁਲ ਸ਼ਾਰਟ ਦੇ ਵਿੱਚ ਆ ਗਈ ਤੇ ਤੁਸੀਂ ਇੱਥੋਂ ਲਿਖ ਸਕਦੇ ਹੋਗੇ ਵੀਡੀਓ ਨੂੰ ਪੌਜ਼ ਕਰਕੇ। ਨੈਕਸਟ ਚੱਲਦੇ ਆਂਗੇ ਅਗਲੇ ਨੰਬਰ ਦੇ ਵੱਲ, ਜੋ ਕਿ ਤੁਹਾਡਾ syllabus ਹੈਗਾ। ਨੈਕਸਟ ਨੰਬਰ 4 ਤੇ ਹੈਗਾ, ਚਲੰਤ ਮਾਮਲਿਆਂ ਸੰਬੰਧੀ ਜਾਂ ਕੋਈ ਆਲੇ ਦੁਆਲੇ ਦੀ ਸਮੱਸਿਆ ਸੰਬੰਧੀ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ। ਤਾਂ ਜੋ ਕਿ ਆਪਣੇ ਆਲੇ ਦੁਆਲੇ ਦੀਆਂ ਸਮੱਸਿਆਵਾਂ ਗਾ, ਉਹਦੇ ਰਿਗਾਰਡਿੰਗ ਆਪਾਂ ਇੱਕ ਪੱਤਰ ਲਿਖਣਾ ਸੰਪਾਦਕ ਨੂੰ, ਜੋ ਕਿ ਅਖਬਾਰ ਦਾ ਸੰਪਾਦਕ ਆ। ਤਾਂ ਇਹ ਪੱਤਰ ਤੁਸੀਂ ਕਿਸ ਤਰ੍ਹਾਂ ਲਿਖ ਸਕਦੇ ਹੋ, ਮੈਂ ਤੁਹਾਡੀ ਹੈਲਪ ਕਰ ਦਿੰਦੀ ਹਾਂ। ਹਾਂਜੀ, ਤਾਂ ਇਹ ਤੁਹਾਡੇ ਜੋ ਕਿ ਪੱਤਰ ਨੇ, ਜਿਵੇਂ ਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਕਿਸਾਨਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਨੇ, ਤਾਂ ਤੁਸੀਂ ਉਸ ਦੇ ਰਿਗਾਰਡਿੰਗ ਵੀ ਇੱਕ ਕਰੰਟ ਇਸ਼ੂ ਹੋ ਜਾਊਗਾ, ਪੱਤਰ ਲਿਖ ਸਕਦੇ ਹੋਗੇ ਅਖਬਾਰ ਦੇ ਸੰਪਾਦਕ ਨੂੰ, ਜੋ ਕਿ ਆਪਣੇ ਅਖਬਾਰ ਵਿੱਚ ਕਿਸਾਨਾਂ ਦੇ ਬਾਰੇ ਲਿਖੇ। ਤਾਂ ਇਸ ਤਰ੍ਹਾਂ ਤੁਸੀਂ ਇੱਕ ਪੱਤਰ ਤਿਆਰ ਕਰ ਸਕਦੇ ਹੋਗੇ। ਤਾਂ ਤੁਸੀਂ ਇੱਥੇ ਵੀਡੀਓ ਨੂੰ ਪੌਜ਼ ਕਰਕੇ ਆਪਣਾ ਪੱਤਰ ਜੋ ਕਿ ਤਿਆਰ ਕਰ ਸਕਦੇ ਹੋਗੇ, ਜੋ ਕਿ ਤੁਹਾਡਾ ਹੋਮਵਰਕ ਹੈ, holiday homework.
ਨੈਕਸਟ ਆ ਗਿਆ, ਨਸ਼ੇ ਦੀ ਵੀ ਬਹੁਤ ਸਮੱਸਿਆ ਹੈਗੀ, ਇਸ ਦੇ ਰਿਗਾਰਡਿੰਗ ਵੀ ਤੁਸੀਂ ਪੱਤਰ ਲਿਖ ਸਕਦੇ ਹੋਗੇ, ਜਿਸ ਵਿੱਚ ਨਸ਼ੇ ਦੀ ਰੋਕਥਾਮ ਬਾਰੇ ਦੱਸਿਆ ਗਿਆ ਹੋਵੇ। ਅਜਿਹੀ ਜੋ ਕਿ ਤੁਸੀਂ ਅਖਬਾਰ ਵਿੱਚ ਖਬਰ ਲਗਵਾ ਸਕਦੇ ਹੋਗੇ ਸੰਪਾਦਕ ਨੂੰ ਰਾਏ ਦੇ ਕੇ। ਤਾਂ ਇਸ ਤਰ੍ਹਾਂ ਤੁਸੀਂ ਕੀ ਆ ਆਪਣਾ ਜੋ ਕਿ ਕਰੰਟ ਅਫੇਅਰ ਦੇ ਰਿਗਾਰਡਿੰਗ ਜੋ ਕਿ ਸੰਪਾਦਕ ਨੂੰ ਪੱਤਰ ਲਿਖ ਸਕਦੇ ਹੋ, ਜੋ ਕਿ ਤੁਹਾਡੀ ਪ੍ਰੋਬਲਮ ਆ ਅੱਜ ਕੱਲ੍ਹ ਜੋ ਚੱਲ ਰਿਹਾ ਗਾ ਉਸ ਦੇ ਰਿਗਾਰਡਿੰਗ। ਤਾਂ ਇਸ ਦੇ ਨਾਲ ਹੀ ਚੱਲਦੇ ਹਾਂ ਨੈਕਸਟ। ਅੱਗੇ ਹੈ ਜੀ ਨੰਬਰ 5 ਤੇ, ਪਾਠ ਪੁਸਤਕ ਦੇ ਪੈਰਾ ਰਚਨਾ ਦੀ ਅਭਿਆਸ ਭਾਗ ਵਿੱਚੋਂ ਪਹਿਲੇ ਚਾਰ ਪੈਰਾ ਰਚਨਾ ਲਿਖੋ। ਤਾਂ ਜੋ ਤੁਹਾਡੀ ਬੁੱਕ ਹੈਗੀ, ਉਸ ਵਿੱਚ ਜੋ ਪਹਿਲੇ ਚਾਰ ਪੈਰਾ ਰਚਨਾ ਗੇ ਅਭਿਆਸ ਭਾਗ, ਉਹਨਾਂ ਵਿੱਚੋਂ ਤੁਸੀਂ ਚਾਰ ਪਹਿਲੇ ਪੈਰਾ ਰਚਨਾ ਰਾਈਟ ਕਰਨੇ ਹੈਗੇ।
ਤਾਂ ਇਹ ਤੁਹਾਡੇ ਜੋ ਕਿ ਅਭਿਆਸ ਦੇ ਪੈਰਾ ਰਚਨਾ ਗੇ, ਪਹਿਲੇ ਚਾਰ ਕਿਹੜੇ ਕਿਹੜੇ ਨੇ ਦੇਖ ਲੈਂਦੇ ਆਪਾਂ। ਜਿਵੇਂ ਕਿ ਹੈ ਪਹਿਲੇ ਨੰਬਰ ਤੇ ਸਾਡੇ ਸ਼ਹਿਰ ਦੀਆਂ ਲੋਕਲ ਬੱਸਾਂ, ਮੇਰੇ ਮਾਤਾ ਜੀ, ਡਿਕਸ਼ਨਰੀ ਦੀ ਵਰਤੋਂ, ਕਿਰਤ। ਤਾਂ ਇਹ ਚਾਰ ਪੈਰਾਗ੍ਰਾਫ ਤੁਸੀਂ ਰਾਈਟ ਕਰਨੇ ਹੈਗੇ, ਜੋ ਕਿ ਤੁਹਾਡਾ ਹੌਲੀਡੇ ਹੋਮਵਰਕ ਆ। ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਲਿਖ ਸਕਦੇ ਹੋ, ਜਿਵੇਂ ਆ ਮੇਰੇ ਮਾਤਾ ਜੀ ਆ। ਤਾਂ ਇੱਥੋਂ ਤੁਸੀਂ ਵੀਡੀਓ ਪੌਜ਼ ਕਰਕੇ ਆਪਣਾ ਜੋ ਕਿ ਹੋਮਵਰਕ ਕੰਪਲੀਟ ਕਰ ਸਕਦੇ ਹੋਗੇ। ਨੈਕਸਟ ਆ ਗਿਆ ਜੋ ਕਿ ਲੋਕਲ ਬੱਸਾਂ ਦੇ ਰਿਗਾਰਡਿੰਗ ਪੈਰਾ ਗਾ, ਸਾਡੇ ਪਿੰਡ ਦੀਆਂ ਲੋਕਲ ਬੱਸਾਂ, ਉਸ ਦੇ ਰਿਗਾਰਡਿੰਗ ਹੈ ਇਹ ਪੈਰਾ। ਨੈਕਸਟ ਹੈਗਾ ਜੋ ਡਿਕਸ਼ਨਰੀ ਦੀ ਵਰਤੋਂ ਹੈਗਾ, ਇਸ ਵਿੱਚ ਡਿਕਸ਼ਨਰੀ ਦੀ ਵਰਤੋਂ ਦੇ ਫਾਇਦੇ, ਕਿਵੇਂ ਆਪਾਂ ਉਹਨੂੰ ਯੂਜ਼ ਕਰ ਸਕਦੇ ਹੈਗੇ, ਇਹ ਸਾਰਾ ਕੁਝ ਲਿਖਣਾ। ਠੀਕ ਹੈ ਜੀ, ਇੱਥੋਂ ਤੁਸੀਂ ਰਾਈਟ ਕਰ ਸਕਦੇ ਹੋਗੇ। ਨੈਕਸਟ ਕਿਰਤ ਦੀ, ਇਹ ਤਾਂ ਤੁਸੀਂ ਖੁਦ ਵੀ ਲਿਖ ਸਕਦੇ ਹੋ। ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿਰਤ ਦਾ ਕੀ ਮਹੱਤਵ ਆ ਆਪਣੀ ਜ਼ਿੰਦਗੀ ਦੇ ਵਿੱਚ। ਜੇ ਚਾਹੋ ਤਾਂ ਥੋੜ੍ਹਾ ਇੱਥੋਂ ਵੀ ਹੈਲਪ ਲੈ ਸਕਦੇ ਹੋਗੇ, ਅਗਰ ਤੁਹਾਨੂੰ ਕੋਈ ਆਈਡੀਆ ਨਹੀਂ ਆ ਰਿਹਾ ਗਾ। ਤਾਂ ਆਪਣੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.